ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਕਿ ਨਾਮ ਸਿਮਰਨ ਸਾਡੀ ਜ਼ਿੰਦਗੀ ਨੂੰ ਕਿਵੇਂ ਬਦਲ ਕੇ ਰੱਖ ਸਕਦਾ ਹੈ, ਸਾਡੀ ਜ਼ਿੰਦਗੀ ਕਿਵੇਂ ਸਕਾਰਾਤਮਕ ਹੋ ਸਕਦੀ ਹੈ। ਸੰਗਤ ਜੀ, ਨਾਮ ਸਿਮਰਨ ਮਤਲਬ ਕਿ ਪਰਮਾਤਮਾ ਦੇ ਨਾਮ ਨੂੰ ਬਾਰ-ਬਾਰ ਦੁਹਰਾਉਣਾ ਜਾਂ ਯਾਦ ਕਰਨਾ ਹੁੰਦਾ ਹੈ, ਜੋ ਸਾਡੇ ਜੀਵਨ ਉੱਪਰ ਬਹੁਤ ਡੂੰਘਾ ਪ੍ਰਭਾਵ ਪਾ ਸਕਦਾ ਹੈ। ਅਸੀਂ ਆਪ ਜੀ ਨਾਲ ਕੁਝ ਤਰੀਕਿਆਂ ਬਾਰੇ ਵਿਚਾਰ ਕਰਾਂਗੇ ਜਿਨ੍ਹਾਂ ਨਾਲ ਅਸੀਂ ਆਪਣੇ ਜੀਵਨ ਵਿੱਚ ਸਕਾਰਾਤਮਕ ਬਦਲਾਅ ਵੀ ਕਰ ਸਕਦੇ ਹਾਂ। ਪਹਿਲਾ ਤਰੀਕਾ ਹੈ ਪਰਮਾਤਮਾ ਨਾਲ ਜੁੜਾਅ। ਸੰਗਤ ਜੀ, ਨਾਮ ਸਿਮਰਨ ਜਪ ਕਰਨਾ ਸਾਨੂੰ ਉਸ ਪਰਮਾਤਮਾ ਨਾਲ ਜੁੜਨ ਵਿੱਚ ਮਦਦ ਕਰਦਾ ਹੈ। ਅਸੀਂ ਉਸ ਮਾਲਕ ਪ੍ਰਭੂ ਨੂੰ ਜਿਸ ਰੂਪ ਜਾਂ ਨਾਮ ਨਾਲ ਯਾਦ ਕਰਦੇ ਹਾਂ, ਓਨਾ ਹੀ ਉਸ ਦੇ ਨੇੜੇ ਹੁੰਦੇ ਜਾਂਦੇ ਹਾਂ। ਇਹੀ ਜੁੜਾਅ ਫੇਰ ਸਾਨੂੰ ਮਾਰਗਦਰਸ਼ਨ, ਅੰਦਰੂਨੀ ਸ਼ਾਂਤੀ ਅਤੇ ਖੁਸ਼ ਰਹਿਣ ਦੀ ਭਾਵਨਾ ਨੂੰ ਬਖਸ਼ਦਾ ਹੈ। ਦੂਜਾ ਹੈ ਮਨ ਨੂੰ ਕਾਬੂ ਵਿੱਚ ਰੱਖਣਾ। ਸੰਗਤ ਜੀ, ਸਿਮਰਨ ਜਪ ਦਾ ਅਭਿਆਸ ਕਰਨ ਨਾਲ ਅਸੀਂ ਆਪਣੇ ਮਨ ਨੂੰ ਕਾਬੂ ਕਰਨਾ ਅਤੇ ਸ਼ਾਂਤ ਕਰਨਾ ਸਿੱਖਦੇ ਹਾਂ। ਅਸੀਂ ਆਪਣੇ ਮਨ ਨੂੰ ਪਰਮਾਤਮਾ ਦੇ ਨਾਮ ਉੱਤੇ ਇਕਾਗਰ ਕਰਕੇ ਮਨ ਵਿੱਚ ਆਉਂਦੇ ਜਾਂਦੇ ਵਿਚਾਰਾਂ ਨੂੰ ਬਿਲਕੁਲ ਸ਼ਾਂਤ ਕਰ ਸਕਦੇ ਹਾਂ, ਜਿਸ ਨਾਲ ਅਸੀਂ ਅੰਦਰੂਨੀ ਸੁੱਖ, ਸ਼ਾਂਤੀ ਅਤੇ ਸਭ ਕੁਝ ਜਾਣਨ ਅਤੇ ਸਮਝਣ ਦੀ ਅਵਸਥਾ ਨੂੰ ਵੀ ਪ੍ਰਾਪਤ ਕਰ ਸਕਦੇ ਹਾਂ। ਤੀਜਾ ਹੈ ਅਧਿਆਤਮਕ ਤਰੱਕੀ। ਸੰਗਤ ਜੀ, ਪਰਮਾਤਮਾ ਦੇ ਨਾਮ ਦਾ ਰੋਜ਼ਾਨਾ ਸਿਮਰਨ ਅਭਿਆਸ ਕਰਨ ਨਾਲ ਸਾਡੇ ਅੰਦਰ ਅਧਿਆਤਮਕ ਤੌਰ 'ਤੇ ਤਰੱਕੀ ਹੋਣ ਲੱਗ ਜਾਂਦੀ ਹੈ, ਜਿਸ ਨਾਲ ਸਾਡੇ ਅੰਦਰੋਂ ਵਿਕਾਰਾਂ ਦਾ ਵੀ ਨਾਸ ਹੋਣ ਲੱਗ ਜਾਂਦਾ ਹੈ। ਸੰਗਤ ਜੀ, ਨਾਮ ਜਪ ਸਾਡੀ ਜ਼ਿੰਦਗੀ ਵਿੱਚ ਪਿਆਰ, ਦਇਆ, ਮਾਫੀ ਅਤੇ ਨਿਮਰਤਾ ਵਰਗੇ ਗੁਣ ਪੈਦਾ ਕਰਨ ਵਿੱਚ ਵੀ ਸਹਾਇਤਾ ਕਰਦਾ ਹੈ। ਚੌਥਾ ਹੈ ਨਕਾਰਾਤਮਕ ਊਰਜਾ ਨੂੰ ਕੰਟਰੋਲ ਵਿੱਚ ਕਰਨਾ। ਸੰਗਤ ਜੀ, ਪ੍ਰਭੂ ਨਾਮ ਦਾ ਸਿਮਰਨ ਸਾਨੂੰ ਨਕਾਰਾਤਮਕ ਆਦਤਾਂ, ਵਿਚਾਰਾਂ ਅਤੇ ਭਾਵਨਾਵਾਂ ਨੂੰ ਦੂਰ ਅਤੇ ਖਤਮ ਕਰਨ ਵਿੱਚ ਸਾਡੀ ਸਹਾਇਤਾ ਕਰਦਾ ਹੈ। ਅਸੀਂ ਆਪਣੀ ਇਕਾਗਰਤਾ ਨੂੰ ਪਰਮਾਤਮਾ ਦੇ ਨਾਮ ਵੱਲ ਕਰਕੇ ਹੌਲੀ-ਹੌਲੀ ਆਪਣੇ ਗੁੱਸੇ, ਈਰਖਾ, ਹੰਕਾਰ ਅਤੇ ਹੋਰ ਮਾੜੇ ਔਗੁਣਾਂ ਨੂੰ ਛੱਡ ਸਕਦੇ ਹਾਂ, ਜਿਸ ਨਾਲ ਨਾਮ ਜਪ ਕਰਦਿਆਂ ਇਸ ਅਵਸਥਾ ਵਿੱਚ ਅਭਿਆਸੀ ਨੂੰ ਚੰਗੇ ਫਲ ਅਤੇ ਤਜਰਬੇ ਮਿਲਣ ਲੱਗਦੇ ਹਨ। ਪੰਜਵਾਂ ਹੈ ਟੈਨਸ਼ਨ ਜਾਂ ਜ਼ਿਆਦਾ ਸੋਚੇ ਰਹਿਣ ਨੂੰ ਘਟਾਉਣਾ। ਸੰਗਤ ਜੀ, ਨਾਮ ਜਪ ਸਾਡੀ ਜ਼ਿੰਦਗੀ ਵਿੱਚੋਂ ਚਿੰਤਾਵਾਂ ਅਤੇ ਜ਼ਿਆਦਾ ਸੋਚਦੇ ਰਹਿਣ ਦੀਆਂ ਆਦਤਾਂ ਤੋਂ ਛੁਟਕਾਰਾ ਪਾਉਣ ਦਾ ਬਹੁਤ ਹੀ ਸ਼ਕਤੀਸ਼ਾਲੀ ਤਰੀਕਾ ਜਾਂ ਸਾਧਨ ਹੈ। ਜੋ ਵੀ ਮਨੁੱਖ ਨਾਮ ਜਪ ਨੂੰ ਆਪਣੀ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਸ਼ਾਮਲ ਕਰ ਲੈਂਦਾ ਹੈ, ਤਾਂ ਉਸ ਮਨੁੱਖ ਅੰਦਰ ਸਹਿਜਤਾ ਆਉਣ ਨਾਲ ਉਹ ਜ਼ਿੰਦਗੀ ਵਿੱਚ ਆਉਂਦੀਆਂ ਹਰ ਮੁਸ਼ਕਲਾਂ ਅਤੇ ਚੁਣੌਤੀਆਂ ਨੂੰ ਵੀ ਪਾਰ ਕਰ ਸਕਦਾ ਹੈ ਅਤੇ ਸਫਲਤਾ ਹਾਸਲ ਕਰ ਸਕਦਾ ਹੈ। ਸੋ ਸੰਗਤ ਜੀ, ਇਹ ਸਨ ਕੁਝ ਤਰੀਕੇ ਜਿਨ੍ਹਾਂ ਨਾਲ ਸਿਮਰਨ ਜਪ ਨੂੰ ਜੇਕਰ ਅਸੀਂ ਆਪਣੀ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਇੱਕ ਰੂਟੀਨ ਵਜੋਂ ਫੋਲੋ ਕਰਦੇ ਹਾਂ, ਤਾਂ ਇਸ ਦਾ ਸਾਡੇ ਉੱਪਰ ਜਲਦੀ ਅਤੇ ਬਹੁਤ ਜ਼ਿਆਦਾ ਚੰਗਾ ਪ੍ਰਭਾਵ ਪੈ ਸਕਦਾ ਹੈ। ਆਸ ਹੈ ਆਪ ਜੀ ਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਵੇਗੀ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।